ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ। ਅੱਜ ਆਪਾਂ ਗੱਲ ਕਰਦੇ ਹਾਂ ਬੈਟਰੀਆਂ ਦੀ। ਬੈਟਰੀਆਂ ਇਲੈਕਟ੍ਰੋਨਿਕ ਯੁੱਗ ਦੇ ਵਿੱਚ, ਇਸ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਨੇ। ਹੁਣ ਤੱਕ ਜਿਸ ਤਰ੍ਹਾਂ ਦੀਆਂ ਬੈਟਰੀਆਂ ਜ਼ਿਆਦਾ ਚੱਲ ਰਹੀਆਂ ਸੀਗੀਆਂ, ਉਹ ਸੀਗੀਆਂ ਲੀਥੀਅਮ ਆਇਨ ਬੈਟਰੀਆਂ। ਉਹਦਾ ਕਾਰਨ ਇਹ ਹੈ ਕਿ ਜਿਹੜਾ ਲੀਥੀਅਮ ਹੈ, ਉਹ ਦੁਨੀਆ ਦੀ ਤੀਸਰੀ ਸਭ ਤੋਂ ਹਲਕੀ, ਭਾਰ ਦੇ ਵਿੱਚ ਹਲਕੀ ਐਲੀਮੈਂਟ ਹੈ। ਮਤਲਬ ਬਾਕੀ ਚੀਜ਼ਾਂ ਤਾਂ ਉਹਦੀਆਂ ਵੱਖਰੀਆਂ ਨੇ ਕਿ ਕਿਉਂ ਉਹ ਯੂਜ਼ ਹੁੰਦਾ ਬੈਟਰੀਆਂ ਦੇ ਵਿੱਚ, ਪਰ ਉਹਦਾ ਭਾਰ ਇੰਨਾ ਘੱਟ ਹੋਣਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਤੁਸੀਂ ਉਹਨੂੰ ਫੋਨ ਦੇ ਵਿੱਚ ਯੂਜ਼ ਕਰਨਾ, ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਂਦੀਆਂ ਆਉਂਦੀਆਂ ਰਹਿਣੀਆਂ, ਇਸ ਕਰਕੇ। ਪਰ ਹੁਣ ਇੱਕ ਨਵੀਂ ਚੀਜ਼ ਆ ਰਹੀ ਆ, ਟੈਕਨੋਲੋਜੀ ਆ, ਹਮੇਸ਼ਾ ਆਪਣੇ ਆਪ ਨੂੰ ਬਦਲਦੀ ਰਹਿੰਦੀ ਆ ਕੁਛ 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 ਟਾਈਮ ਤੋਂ ਬਾਅਦ। ਕੋਈ ਵੀ ਇੱਕ ਚੀਜ਼ ਹਮੇਸ਼ਾ ਲਈ ਨਹੀਂ ਰਹਿੰਦੀ। ਹੁਣ ਅਗਲਾ ਟ੍ਰੈਂਡ ਆ ਰਿਹਾ ਹੈ, ਜਿਹੜਾ ਫਿਊਚਰ ਆ, ਜਿਹਦਾ ਭਵਿੱਖ ਹੋਊਗਾ, ਉਹ ਹੈਗਾ ਸੋਡੀਅਮ ਆਇਨ ਬੈਟਰੀਆਂ ਦਾ। ਸੋਡੀਅਮ ਆਇਨ ਇਸ ਕਰਕੇ ਕਿਉਂਕਿ ਜਿਹੜੀਆਂ ਵੀ ਲੀਥੀਅਮ ਦੇ ਵਿੱਚ ਬਹੁਤ ਸਾਰੀਆਂ ਖੂਬੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਸੋਡੀਅਮ ਦੇ ਵਿੱਚ ਵੀ ਹੈਗੀਆਂ ਨੇ। ਇਹ ਵੀ ਲਾਈਟ weight ਆ। ਤਾਂ ਫਿਰ ਹੁਣ ਅੱਜ ਗੱਲ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਕਿਹੜੀਆਂ ਕੰਪਨੀਆਂ ਨੂੰ ਜ਼ਿਆਦਾ ਇਹਦੇ ਚੋਂ ਬੈਨੀਫਿਟ ਮਿਲੂਗਾ, ਕਿਉਂਕਿ ਬੈਟਰ ਹਮੇਸ਼ਾ ਰਹਿੰਦਾ ਇੱਕ ਸਿਆਣੇ ਇਨਵੈਸਟਰ ਲਈ ਕਿ ਉਹਨਾਂ ਕੰਪਨੀਆਂ ਨੂੰ ਬਹੁਤ ਛੇਤੀ ਹੀ ਫੜ ਲਿਆ ਜਾਵੇ। ਤਾਂ ਅੱਜ ਦੀ ਆਪਣੀ ਕੰਪਨੀ ਹੈਗੀ ਆ ਟਾਟਾ ਕੈਮੀਕਲ, ਟਾਟਾ ਗਰੁੱਪ ਦੇ ਨਾਲ ਜੁੜੀ ਹੋਈ ਬਹੁਤ ਹੀ ਜ਼ਿਆਦਾ ਵੱਡੀ ਕੰਪਨੀ ਹੈਗੀ ਆ ਇਹ, ਤੇ ਸਿਰਫ ਇੰਡੀਆ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹਨਾਂ ਦਾ ਨਾਮ ਫੈਲਿਆ ਹੋਇਆ, ਇਹਨਾਂ ਦਾ ਕਾਰੋਬਾਰ ਪੂਰੀ ਦੁਨੀਆ ਦੇ ਵਿੱਚ ਹੈ। ਸੋਡਾ ਐਸ਼ ਬਣਾਉਣ ਦੀ ਪੂਰੀ ਦੁਨੀਆ ਦੀ ਤੀਸਰੇ ਨੰਬਰ ਦੀ ਕੰਪਨੀ ਹੈ ਤੇ ਸੋਡੀਅਮ ਬਾਈਕਾਰਬੋਨੇਟ ਬਣਾਉਣ ਦੀ ਦੁਨੀਆ ਦੀ ਛੇਵੇਂ ਨੰਬਰ ਦੀ ਕੰਪਨੀ। ਉਸ ਤੋਂ ਇਲਾਵਾ ਇਲੈਕਟ੍ਰਿਕ ਵਹੀਕਲਸ ਦੇ ਲਈ ਜਿਹੜੀਆਂ ਬੈਟਰੀਆਂ ਹੁਣ ਬਣਨੀਆਂ ਨੇ, ਜਿਹੜੀਆਂ ਹੁਣ ਭਵਿੱਖ ਦੇ ਵਿੱਚ ਸੋਡੀਅਮ ਆਇਨ ਵਾਲੀਆਂ ਬਣਿਆ ਕਰਨਗੀਆਂ, ਤਾਂ ਉਹਨਾਂ ਦੇ ਲਈ ਯੂਰਪ ਦੇ ਵਿੱਚ ਇੱਕ ਪਲਾਂਟ ਲਾ ਰਹੇ ਆ ਇੱਕ ਪੁਆਇੰਟ ਛੇ ਬਿਲੀਅਨ ਡਾਲਰ ਦਾ। ਤਾਂ ਇਸ ਕਰਕੇ ਜਿਹੜੀ ਟੈਕਨੋਲੋਜੀ ਅੱਗੇ ਆਉਣੀ ਆ, ਉਹਦੇ ਵਾਸਤੇ ਰੈਡੀ ਹੋ ਰਹੀ ਆ ਟਾਟਾ ਕੈਮੀਕਲਸ। ਅਗਲੀ ਜੇ ਆਪਾਂ ਹੁਣ ਗੱਲ ਕਰੀਏ ਤਾਂ ਸਿਰਫ ਇਹ ਨਹੀਂ ਕਿ ਸਿਰਫ ਬੈਟਰੀਆਂ ਹੀ ਬਣਨੀਆਂ ਨੇ, ਬਹੁਤ ਜ਼ਿਆਦਾ ਅਲੱਗ-ਅਲੱਗ ਪ੍ਰੋਡਕਟਸ ਨੇ ਟਾਟਾ ਕੈਮੀਕਲ ਦੇ ਕੋਲੇ, ਡਾਈਵਰਸ ਪੋਰਟਫੋਲੀਓ ਹੈ ਇਹਨਾਂ ਦਾ। ਤੇ ਸਾਲਟ ਬਣਾਉਣ ਦੇ ਵਿੱਚ ਟਾਟਾ ਦਾ ਨੂਣ, ਜਿਹੜਾ ਨਾਰਮਲ ਆਪਾਂ ਉਹਦੀ ਐਡ ਵੀ ਬਹੁਤ ਵਾਰ ਦੇਖਦੇ, ਛੋਟੇ ਹੁੰਦੇ ਤੋਂ ਦੇਖ ਰਹੇ ਹਾਂ, ਤਾਂ ਉਹਦੇ ਵਿੱਚ ਵੀ ਲੀਡਰ ਹੈਗੇ ਆ, ਸਭ ਤੋਂ ਵੱਡੀ ਕੰਪਨੀ ਆ। ਪਿਛਲੇ ਇੱਕ ਦੋ ਕੁਆਟਰ ਜਿਹੜੇ ਹੈਗੇ ਆ ਟਾਟਾ ਕੈਮੀਕਲਸ ਦੇ, ਉਹ ਓਨੇ ਕੋਈ ਬਹੁਤ ਜ਼ਿਆਦਾ ਚੰਗੇ ਨਹੀਂ ਗਏ। ਉਹਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਇੱਕ ਤਾਂ ਸੋਡਾ ਐਸ਼, ਸੋਡਾ ਐਸ਼ ਦੇ ਵਿੱਚ ਪ੍ਰੋਬਲਮ ਇਹਨਾਂ ਨੂੰ ਕੀ ਹੋਈ ਆ, ਪਿਛਲੇ ਦੋ ਤਿੰਨ ਕੁਆਟਰ ਦੇ ਵਿੱਚ ਇੱਕ ਤਾਂ ਜਿਹੜਾ ਮੈਨੂਫੈਕਚਰਿੰਗ ਕਾਸਟ ਆ, ਉਹ ਬਹੁਤ ਜ਼ਿਆਦਾ ਇਹਨਾਂ ਦੀ ਵਧੀ ਆ। ਦੂਸਰਾ, ਜਿਹੜੇ ਬਹੁਤ ਹੀ ਜ਼ਿਆਦਾ ਪਿੱਛੇ ਜੇ ਮੀਂਹ ਪਏ ਆ ਤੇ ਉਹਦੇ ਕਾਰਨ ਜਿਹੜੀ ਇਹਨਾਂ ਦੀ ਪ੍ਰੋਡਕਸ਼ਨ ਸੀਗੀ ਇੱਕ ਦੋ ਪਲਾਂਟ ਦੇ ਵਿੱਚ, ਉਹ ਕੁਝ ਦਿਨਾਂ ਦੇ ਲਈ ਬਿਲਕੁਲ ਹੀ ਬੰਦ ਹੋ ਗਈ, ਹਾਲਟ ਹੋ ਗਈ, ਤਾਂ ਉਹ ਉਨੀ ਪ੍ਰੋਡਕਸ਼ਨ ਇਹਨਾਂ ਤੋਂ ਹੋਈ ਵੀ ਨਹੀਂ। ਉਸ ਤੋਂ ਬਾਅਦ ਰੈਲਿਸ ਇੰਡੀਆ, ਉਹ ਵੀ ਇਹਨਾਂ ਦੀ ਆਪਣੀ ਇੱਕ ਕੰਪਨੀ ਆ। ਟਾਟਾ ਕੈਮੀਕਲਸ ਤੇ ਪੂਰੇ ਰੈਵਨਿਊ ਦਾ ਤਕਰੀਬਨ ਵੀਹ ਪਰਸੈਂਟ ਦੇ ਨੇੜੇ ਤੇੜੇ ਇਕੱਲੇ ਰੈਲਿਸ ਇੰਡੀਆ ਤੋਂ ਹੀ ਆਉਂਦਾ। ਇਨਸਾਨ ਦਾ ਭਵਿੱਖ ਇਹ ਹੈ, ਹੁਣ ਵੀ ਵਰਤਮਾਨ ਵੀ ਇਹੀ ਆ। ਜਿਹੜੀ ਜਗ੍ਹਾ ਦੇ ਉੱਪਰ ਤੁਸੀਂ ਬੈਠੇ ਹੋਵੋਗੇ ਜਾਂ ਜਿੱਥੇ ਮੈਂ ਬੈਠਾ, ਦਸ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ ਇੱਥੇ ਖੇਤ ਹੁੰਦੇ ਸੀ, ਘਰ ਨਹੀਂ ਹੁੰਦੇ ਸੀ। ਹੁਣ ਕੀ ਹੋ ਗਿਆ? ਖੇਤ ਘਟ ਗਏ, ਘਰ ਵੱਧ ਗਏ। ਜਿਹੜੀ ਜ਼ਮੀਨ ਤੋਂ ਕੋਈ ਉਪਜ ਹੋਣੀ ਆ, ਜਿਹਨੇ ਸਾਨੂੰ ਅੰਨ ਦੇਣਾ ਵਾ, ਉਹ ਜਗ੍ਹਾ ਘਟਦੀ ਜਾ ਰਹੀ ਆ, ਖਾਣ ਵਾਲੇ ਇਨਸਾਨ ਵੱਧਦੇ ਜਾ ਰਹੇ ਆ। ਤਾਂ ਇਸ ਕਰਕੇ ਇਹ ਇੱਕ ਸੈਕਟਰ ਹੈਗਾ ਐਗਰੀ ਸੈਕਟਰ ਜਾਂ ਉਹਦੇ ਨਾਲ ਜੁੜੀਆਂ ਹੋਈਆਂ ਕੰਪਨੀਆਂ, ਜਿਨ੍ਹਾਂ ਨੂੰ ਅੱਗੇ ਜਾ ਕੇ ਹੋਰ ਬਹੁਤ ਜ਼ਿਆਦਾ ਬੈਨੀਫਿਟ ਹੋਣੇ ਆ। ਟਾਟਾ ਕੈਮੀਕਲ ਦਾ ਬਹੁਤ ਵੱਡਾ ਇੱਕ ਪੋਰਟਫੋਲੀਓ ਇਸ ਚੀਜ਼ ਦੇ ਵਿੱਚ ਹੈਗਾ। ਇੱਕ ਤਾਂ ਰੈਲਿਸ ਇੰਡੀਆ ਉਹਨਾਂ ਦੀ ਆਡੀ ਕੰਪਨੀ ਆ, ਇਸ ਤੋਂ ਇਲਾਵਾ ਬਹੁਤ ਆ। ਪਰ ਇੱਥੇ ਇੱਕ ਹੋਰ ਚੀਜ਼ ਆ, ਇਸ ਚੀਜ਼ ਦੇ ਨਾਲ ਗਵਰਨਮੈਂਟ ਦੀਆਂ ਕੁਝ ਪਾਲਿਸੀਜ਼ ਹੁੰਦੀਆਂ, ਕੁਝ ਵੋਟ ਬੈਂਕ ਹੁੰਦਾ, ਜਿਹਦੇ ਕਰਕੇ ਸਬਸਿਡੀ ਹੁੰਦੀ ਆ। ਬਹੁਤ ਸਾਰੀਆਂ ਪ੍ਰੋਡਕਟ ਇਹੋ ਜਿਹੀਆਂ ਨੇ ਜਿਹੜੀਆਂ ਗਵਰਨਮੈਂਟ ਦੀ ਸਬਸਿਡੀ ਵਾਲੇ ਕੋਟੇ ਦੇ ਅੰਡਰ ਆਉਂਦੀਆਂ ਨੇ। ਟਾਟਾ ਕੈਮੀਕਲਸ ਦੀਆਂ ਪਿੱਛੇ ਜੇ ਤੱਕ ਕਾਫੀ ਪ੍ਰੋਡਕਟ ਇਹੋ ਜਿਹੀਆਂ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਸਬਸਿਡੀ ਦੇ ਕਾਰਨ ਇਹਨਾਂ ਨੂੰ ਓਨਾ ਮਾਰਜਨ ਨਹੀਂ ਮਿਲਦਾ। ਹੁਣ ਟਾਟਾ ਕੈਮੀਕਲ ਵਾਲਿਆਂ ਦਾ ਪਲਾਨ ਇਹ ਹੈ ਕਿ ਉਹਨਾਂ ਪ੍ਰੋਡਕਟਸ ਤੋਂ ਹਟਿਆ ਜਾਵੇ ਤੇ ਜਿਹੜੀਆਂ ਜ਼ਿਆਦਾ ਹਾਈ ਟੈਕ ਸੀਡਸ ਲਾ ਸਕਦੇ ਹੋ, ਇਸ ਤਰ੍ਹਾਂ ਦੇ ਹਰਬੀਸਾਈਡ, ਫਰਟੀਲਾਈਜ਼ਰ ਹੋਣਗੇ ਜਿਹੜੇ ਸਬਸਿਡੀ ਦੀ ਕੈਟਾਗਰੀ ਦੇ ਵਿੱਚੋਂ ਬਾਹਰ ਨਿਕਲੇ ਹੋਏ ਆ, ਜਿਨ੍ਹਾਂ ਦੇ ਵਿੱਚ ਮਾਰਜਨ ਬਹੁਤ ਜ਼ਿਆਦਾ ਆ, ਮਤਲਬ ਇੱਕ ਪ੍ਰੋਡਕਟ ਨੂੰ ਵੇਚ ਕੇ ਹੀ ਬਹੁਤ ਜ਼ਿਆਦਾ ਪੈਸੇ ਬਣਦੇ ਆ। ਤਾਂ ਟਾਟਾ ਕੈਮੀਕਲ ਉਧਰ ਨੂੰ ਸ਼ਿਫਟ ਹੋਣ ਦੀ ਕੋਸ਼ਿਸ਼ ਕਰ ਰਹੀ ਆ। ਤਾਂ ਇਹ ਇੱਕ ਬਹੁਤ ਹੀ ਵੱਡਾ ਬੈਨੀਫਿਟ ਰਹੂਗਾ ਟਾਟਾ ਕੈਮੀਕਲਸ ਲਈ ਅਗਲੇ ਆਉਣ ਵਾਲੇ ਸਾਲਾਂ ਦੇ ਵਿੱਚ। ਅੱਸੀ ਬਿਲੀਅਨ ਦੀ ਇਹ ਮਾਰਕੀਟ ਹੈਗੀ ਆ ਅੱਜ ਐਗਰੀ ਬਿਜ਼ਨਸ ਜਿਹੜਾ ਹੈਗਾ। ਅਗਲੇ ਕੁਝ ਸਾਲਾਂ ਦੇ ਵਿੱਚ ਹੀ, ਜਿਵੇਂ ਮੈਂ ਤੁਹਾਨੂੰ ਹੁਣੇ ਕਿਹਾ ਵੀ ਜਿੱਥੋਂ ਖਾਣਾ ਆਉਣਾ ਵਾ, ਜਿੱਥੋਂ ਅੰਨ ਬਣਨਾ, ਉਹ ਘਟਦਾ ਜਾ ਰਿਹਾ, ਖਾਣ ਵਾਲੇ ਵਧੀ ਜਾਂਦੇ ਆ। ਤਾਂ ਅਗਲੇ ਕੁਝ ਸਾਲਾਂ ਦੇ ਵਿੱਚ ਹੀ ਅੱਸੀ ਬਿਲੀਅਨ ਨੇ ਜਾ ਕੇ ਹੋ ਜਾਣਾ ਇੱਕ ਸੌ ਪੰਜਾਹ ਬਿਲੀਅਨ ਦੇ ਨੇੜੇ ਤੇੜੇ, ਤਕਰੀਬਨ ਡਬਲ। ਤੇ ਟਾਟਾ ਕੈਮੀਕਲ ਵਾਲਿਆਂ ਦਾ ਪਲਾਨ ਇਹ ਹੈਗਾ ਕਿ ਅਗਲੇ ਦੋ ਸਾਲਾਂ ਦੇ ਵਿੱਚ ਵਿੱਚ ਆਪਣੇ ਅਗਰੀ ਪੋਰਟਫੋਲੀਓ ਦੇ ਵਿੱਚ investment ਕਰਨਗੇ ਪੰਜ ਬਿਲੀਅਨ ਦੀ। ਇਸ ਤੋਂ ਇਲਾਵਾ ਇੱਕ ਹੋਰ ਥੀਮ ਜਿਹੜਾ ਹੁਣ ਪਿਛਲੇ ਕੁਝ ਸਾਲਾਂ ਤੋਂ ਚੱਲ ਰਿਹਾ, ਉਹ ਹੈਗਾ ਅਲੱਗ-ਅਲੱਗ ਚੀਜ਼ਾਂ ਦੇ ਵਿੱਚ ਮਿਲਾਵਟ ਦਾ। ਉਹਨਾਂ ਦੇ ਵਿੱਚ ਪਾਣੀ ਵੀ ਹੈਗਾ, ਪਾਣੀ ਨੂੰ ਪਿਉਰੀਫਾਈ ਕਰਨਾ, ਤੇ ਉਹਦੇ ਵਿੱਚ ਇੱਕ ਖਾਸ ਰੇਂਜ ਤੋਂ ਥੱਲੇ ਟਾਟਾ ਕੈਮੀਕਲ ਵਾਲੇ ਇਕੱਲੇ ਪਲੇਅਰ ਨੇ ਪੂਰੇ ਇੰਡੀਆ ਦੇ ਵਿੱਚ, ਤੇ ਹੁਣ ਤੱਕ ਇਹ ਇੱਕ ਪੁਆਇੰਟ ਇੱਕ ਮਿਲੀਅਨ ਯੂਨਿਟ ਇਸ ਚੀਜ਼ ਦੇ ਵੇਚ ਚੁੱਕੇ ਆ।
ਤਾਂ ਇੱਕ ਤਰ੍ਹਾਂ ਕਹਿ ਲਓ ਕਿ ਇੱਕ ਬਹੁਤ ਹੀ ਵੱਡਾ ਥੀਮ ਆ, ਇਨਸਾਨ ਦੇ ਨਾਲ ਰਿਲੇਟਡ, ਉਹਦੀ ਜ਼ਿੰਦਗੀ, ਉਹਦੀ ਹੈਲਥ ਦੇ ਨਾਲ ਰਿਲੇਟਡ ਇੱਕ ਬਹੁਤ ਇੰਪੋਰਟੈਂਟ ਥੀਮ ਆ, ਜਿਹਦੇ ਵਿੱਚ ਇੱਕ ਖਾਸ ਕੈਟਾਗਰੀ ਦੇ ਵਿੱਚ ਟਾਟਾ ਕੈਮੀਕਲਸ ਵਾਲੇ ਇਕੱਲੇ ਪਲੇਅਰ ਨੇ, ਹੋਰ ਕੋਈ ਇਹਨਾਂ ਦਾ ਕੰਪੀਟੀਟਰ ਵੀ ਨਹੀਂ ਹੈ। ਹੁਣ ਗੱਲ ਕਰਦੇ ਹਾਂ ਡਿਵੀਡੈਂਡਸ ਦੀ। ਕਈ ਵਾਰੀ ਆਪਾਂ ਕਹਿੰਦੇ ਕਿ ਯਾਰ ਮੈਂ ਇੰਨਾ ਲੰਬਾ ਟਾਈਮ ਇਸ ਕੰਪਨੀ ਨੂੰ ਰੱਖੂੰਗਾ ਤਾਂ ਮੈਨੂੰ ਓਨੇ ਟਾਈਮ ਦੇ ਵਿੱਚ ਤਾਂ ਕੋਈ ਬੈਨੀਫਿਟ ਨਹੀਂ ਹੈ, ਪਰ ਉੱਥੇ ਵੀ ਬੈਨੀਫਿਟ ਹੈ। ਟਾਟਾ ਕੈਮੀਕਲ ਇੱਕ ਬਹੁਤ ਹੀ ਜ਼ਿਆਦਾ ਡਿਵੀਡੈਂਡ ਦੇਣ ਵਾਲੀ ਕੰਪਨੀ ਆ। ਟੋਟਲ ਡਿਵੀਡੈਂਡ ਇਹਨਾਂ ਦਾ ਤਕਰੀਬਨ ਰਹਿੰਦਾ ਬਾਹਠ ਪੁਆਇੰਟ ਚਾਰ ਜਾਂ ਪੰਜ ਪਰਸੈਂਟ ਦੇ ਨੇੜੇ ਤੇੜੇ। ਬਹੁਤ ਹੀ ਜ਼ਿਆਦਾ ਡਿਵੀਡੈਂਡ ਅਮਾਉਂਟ ਇਹ ਹੋ ਜਾਂਦੀ ਹੈ। ਉਸ ਤੋਂ ਅਗਲਾ ਥੀਮ ਜਿਹਦੇ 'ਚ ਟਾਟਾ ਕੈਮੀਕਲ ਹੈ, ਹੁਣ ਤੁਹਾਨੂੰ ਇੱਥੋਂ ਹੀ ਤੁਹਾਨੂੰ ਪਤਾ ਲੱਗ ਰਿਹਾ ਹੋਊਗਾ, ਗੱਲ ਆਪਾਂ ਸਟਾਰਟ ਕੀਤੀ ਸੀ ਬੈਟਰੀਜ਼ ਤੋਂ, ਬੈਟਰੀ ਤੋਂ ਆਪਾਂ ਚਲੇ ਗਏ ਸੋਡਾ ਐਸ਼ ਵੱਲ, ਸੋਡਾ ਐਸ਼ ਤੋਂ ਆਪਾਂ ਚਲੇ ਗਏ ਵਾਟਰ ਪਿਉਰੀਫਾਇਰ ਵੱਲ, ਵਾਟਰ ਪਿਉਰੀਫਾਇਰ ਤੋਂ ਕੈਮੀਕਲਸ ਨੇ ਅਲੱਗ-ਅਲੱਗ, ਕੈਮੀਕਲਸ ਤੋਂ ਫਿਰ ਆਪਾਂ ਚਲੇ ਗਏ ਖੇਤੀਬਾੜੀ ਵੱਲ। ਹੁਣ ਖੇਤੀਬਾੜੀ ਤੋਂ ਹੋਰ ਆਪਾਂ ਕਿਸੇ ਪਾਸੇ ਚੱਲਦੇ ਹਾਂ। ਅਗਲੀ ਚੀਜ਼ ਜਿਹੜੀ ਹੈਗੀ ਆ, ਜਿਹੜਾ ਅਗਲਾ ਥੀਮ ਸ਼ੁਰੂ ਹੋ ਚੁੱਕਿਆ ਬਹੁਤ ਤੇਜ਼ੀ ਦੇ ਨਾਲ ਤੇ ਅਗਲੇ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਜਾਣਾ, ਉਹ ਹੈਗਾ ਇੰਡੀਆ ਦੀ ਜਿਹੜੀ ਪੋਪੂਲੇਸ਼ਨ ਹੈਗੀ ਆ, ਉਹ ਪਿੰਡਾਂ ਤੋਂ ਉਹਦਾ ਜਿਹੜਾ ਪਲਾਨ ਹੈਗਾ ਵਾ ਉਹ ਸ਼ਹਿਰਾਂ ਦੇ ਵੱਲ ਬਹੁਤ ਤੇਜ਼ੀ ਦੇ ਨਾਲ ਹੋ ਰਿਹਾ ਵਾ। ਤੇ ਸ਼ਹਿਰਾਂ ਦੇ ਵਿੱਚ ਜਿੱਥੇ ਲੋਕ ਰਹਿਣਗੇ ਉਹਨਾਂ ਨੂੰ ਖਾਣੇ ਦੀ ਲੋੜ ਪੈਣੀ ਆ, ਤੇ ਖਾਣਾ ਉੱਥੋਂ ਦਾ ਲਾਈਫ ਸਟਾਈਲ ਇਸ ਤਰ੍ਹਾਂ ਦਾ ਵਾ, ਉਹਨਾਂ ਦਾ ਉਹਨਾਂ ਦੀ ਰੂਟੀਨ ਇਸ ਤਰ੍ਹਾਂ ਦੀ ਆ, ਉਹਨਾਂ ਕੋਲ ਟਾਈਮ ਬਹੁਤ ਘੱਟ ਆ, ਤਾਂ ਜਿਹੜਾ ਖਾਣਾ ਉੱਥੇ ਜ਼ਿਆਦਾਤਰ ਹੁਣ ਸਟਾਰਟ ਹੋ ਚੁੱਕਿਆ ਬਾਹਰਲੇ ਦੇਸ਼ਾਂ ਦੀ ਤਰ੍ਹਾਂ, ਉਹ ਹੈਗਾ ਪੈਕੇਜਡ ਫੂਡ। ਪੈਕੇਜ ਫੂਡ ਦੇ ਵਿੱਚ ਵੀ ਟਾਟਾ ਕੈਮੀਕਲਸ ਇੱਕ ਬਹੁਤ ਹੀ ਵੱਡਾ ਨਾਮ ਆ। ਹੁਣ ਪੈਕੇਜ ਫੂਡ ਜਿਹੜੀ ਇੰਡਸਟਰੀ ਆ ਆਪਣੇ ਆਪ 'ਚ ਪਿਛਲੇ ਤਿੰਨ ਸਾਲਾਂ ਦੇ ਵਿੱਚ ਤਿੰਨ ਗੁਣਾ ਵੱਧ ਚੁੱਕੀ ਆ ਤੇ ਹਾਲੇ ਤਾਂ ਇਹਨੇ ਅੱਗੇ ਬਹੁਤ ਹੀ ਜ਼ਿਆਦਾ ਵਧਣਾ। ਟੋਟਲ ਟਾਟਾ ਕੈਮੀਕਲਸ ਦੀ ਜਿਹੜੀ ਆਪਣੀ ਰੀਚ ਹੈਗੀ ਆ ਇੰਡੀਅਨ ਲੋਕਾਂ ਤੱਕ, ਉਹ ਹੈਗੀ ਆ ਇੱਕ ਸੌ ਵੀਹ ਮਿਲੀਅਨ ਲੋਕਾਂ ਤੱਕ ਦੀ, ਇੰਨੇ ਘਰਾਂ ਤੱਕ ਦੀ ਇਹਨਾਂ ਦੀ ਰੀਚ ਆ। ਕਿਉਂਕਿ ਨਾਂ ਬਹੁਤ ਹੀ ਵੱਡਾ ਟਾਟਾ, ਤਾਂ ਇਸ ਕਰਕੇ ਜਿਹੜੀਆਂ ਵੀ ਅੱਗੇ ਵੀ ਇਹ ਪ੍ਰੋਡਕਟ ਆਪਣੀਆਂ ਕੱਢਦੇ ਰਹਿਣਗੇ ਜਾਂ ਪੈਕੇਜ ਫੂਡ ਦੇ ਵਿੱਚ ਬਣਾਉਂਦੇ ਰਹਿਣਗੇ, ਤਾਂ ਇਹਨਾਂ ਨੂੰ ਇੱਕ ਬਹੁਤ ਹੀ ਡਾਇਰੈਕਟ ਸਿੱਧਾ ਸਿੱਧਾ ਬੈਨੀਫਿਟ ਹੈਗਾ ਇਸ ਪੂਰੀ ਦੀ ਪੂਰੀ ਓਪਰਚੁਨਿਟੀ ਨੂੰ ਕੈਸ਼ ਇਨ ਕਰਨ ਦੇ ਲਈ, ਉਹਦਾ ਫਾਇਦਾ ਲੈਣ ਲਈ। ਟੋਟਲ ਟਾਟਾ ਕੈਮੀਕਲਸ ਦੇ ਪੂਰੇ ਇੰਡੀਆ ਦੇ ਵਿੱਚ ਅੱਠ ਸੌ ਤੋਂ ਜ਼ਿਆਦਾ ਸਟੋਰ ਨੇ ਜਿਹੜੇ ਉਹਨਾਂ ਦੇ ਆਪਣੇ ਆ, ਬਹੁਤ ਹੀ ਵੱਡੇ ਆ, ਤੇ ਜਿੱਥੇ ਇਹ ਆਪਣੀਆਂ ਪ੍ਰੋਡਕਟ ਨੂੰ ਸੈੱਲ ਕਰਦੇ ਆ ਖੁਦ ਆਪਣੇ ਆਪ। ਇੱਕ ਤਾਂ ਅੱਗੇ ਉਹ ਹੋ ਗਏ ਰਿਟੇਲਰ ਹੋ ਗਏ ਜਿਹੜੇ ਇਹਨਾਂ ਤੋਂ ਚੀਜ਼ ਲੈਂਦੇ ਆ, ਅੱਗੇ ਆਪਾਂ ਨੂੰ ਵੇਚਦੇ ਆ, ਉਹਨਾਂ ਦੀ ਗੱਲ ਨਹੀਂ, ਸਿਰਫ ਆਪਣੇ ਇਹਨਾਂ ਦੇ।
ਉਸ ਅੱਠ ਸੌ ਦੀ ਗਿਣਤੀ ਨੂੰ ਵਧਾ ਕੇ ਇਹ ਹੁਣ ਇਹਨਾਂ ਦਾ ਟਾਰਗੇਟ ਹੈ ਦੋ ਹਜ਼ਾਰ ਪੱਚੀ ਖਤਮ ਹੁੰਦੇ ਹੁੰਦੇ ਉਹਨੂੰ ਕਰ ਦੇਣਾ ਬਾਰਾਂ ਸੌ, ਮਤਲਬ ਕਿ ਪੰਜਾਹ ਪਰਸੈਂਟ ਦੀ ਇਨਕਰੀਜ਼ ਉਹਦੇ 'ਚ ਕਰਨਾ ਚਾਹੁੰਦੇ ਆ। ਹੁਣ ਗੱਲ ਇੱਥੇ ਉਹੀ ਆ, ਕੋਈ ਇਨਕਰੀਜ਼ ਤਾਂ ਹੀ ਕਰੂਗਾ, ਕੋਈ ਆਪਦੀ ਦੁਕਾਨ ਨੂੰ ਤਾਂ ਹੀ ਵੱਡਾ ਕਰੂਗਾ, ਉਹਦੇ 'ਚ ਸਮਾਨ ਤਾਂ ਹੀ ਜ਼ਿਆਦਾ ਲਿਆ ਕੇ ਰੱਖੂਗਾ ਜੇ ਉਹਦੀ ਵਿਕਰੀ ਹੋ ਰਹੀ ਆ। ਜਿਹੜਾ ਦੁਕਾਨਦਾਰ ਬੈਠਾ ਹੀ ਖਾਲੀ ਆ, ਉਹਨੂੰ ਉਹਦਾ ਸਮਾਨ ਹੀ ਨਹੀਂ ਵਿਕਦਾ, ਉਹਨੇ ਕੀ ਕਰਨਾ ਦੁਕਾਨ ਨੂੰ ਵੱਡੀ ਕਰਕੇ? ਤਾਂ ਇੱਥੇ ਕਲੀਅਰ ਇੰਡੀਕੇਸ਼ਨ ਆ ਕਿ ਇਹਨਾਂ ਦੀ ਜਿਹੜੀਆਂ ਪ੍ਰੋਡਕਟ ਨੇ ਉਹਨਾਂ ਦੀ ਡਿਮਾਂਡ ਆ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਇਹ ਸੀਗੀ ਜੀ ਮੇਰੀ ਅੱਜ ਦੀ ਕੰਪਨੀ ਟਾਟਾ ਕੈਮੀਕਲਸ। ਇੱਕ ਤਾਂ ਨਾਮ ਜਿਹੜੀ ਪੇਰੈਂਟ ਕੰਪਨੀ ਹੈਗੀ ਆ, ਨਾਮ ਹੀ ਬਹੁਤ ਵੱਡਾ ਵਾ, ਇੰਡੀਆ ਤੇ ਟਾਟਾ, ਰਿਲਾਇੰਸ, ਏਸ਼ੀਅਨ ਪੇਂਟ, ਮਤਲਬ ਉਹ ਜਿਹੜੇ ਨਾਮ ਹਮੇਸ਼ਾ ਲਈ ਇੱਕ ਜੁੜ ਚੁੱਕੇ ਆ। ਇੰਡੀਆ ਦੀ ਗਰੋਥ ਸਟੋਰੀ ਨੂੰ ਰਿਪਰੈਜ਼ੈਂਟ ਕਰਦੀ ਆ ਕੰਪਨੀ ਟਾਟਾ ਵਾਲੇ। ਤੇ ਉਸ ਤੋਂ ਇਲਾਵਾ ਹੁਣੇ ਆਪਾਂ ਅਲੱਗ-ਅਲੱਗ ਕਿੰਨੇ ਮਤਲਬ ਡਿਫਰੈਂਟ ਫੀਲਡਸ ਦੀਆਂ ਗੱਲਾਂ ਕੀਤੀਆਂ। ਮੈਂ ਦੁਬਾਰਾ ਉਹੀ ਚੀਜ਼ ਕਹਿ ਦਿੰਦਾ, ਆਪਾਂ ਬੈਟਰੀਆਂ ਤੋਂ ਸ਼ੁਰੂ ਕਰਕੇ ਖੇਤਾਂ ਤੱਕ ਚਲੇ ਗਏ, ਖੇਤਾਂ ਤੋਂ ਆਪਾਂ ਪਾਣੀ ਨੂੰ ਪਿਓਰ ਕਰਨ ਤੱਕ ਚਲੇ ਗਏ, ਉੱਥੋਂ ਫਿਰ ਆਪਾਂ ਪੈਕੇਜ ਫੂਡ ਦੇ ਵੱਲ ਆ ਗਏ, ਫਿਰ ਆਪਾਂ ਸੋਡਾ ਐਸ਼ ਵੱਲ ਚਲੇ ਗਏ, ਉਸ ਤੋਂ ਬਾਅਦ ਆਪਾਂ ਨੂਣ ਵੱਲ ਚਲੇ ਗਏ ਜਿਹਦੇ 'ਚ ਸਭ ਤੋਂ ਵੱਡੇ ਪਲੇਅਰ ਹੈਗੇ ਨੇ। ਤੇ ਹਾਲੇ ਆਪਾਂ ਉਹਨਾਂ ਕੈਮੀਕਲਸ ਦੀ ਗੱਲ ਹੀ ਨਹੀਂ ਕੀਤੀ ਜਿਹੜੇ ਇਹ ਹੋਰ ਕੰਪਨੀਆਂ ਦੇ ਲਈ ਬਣਾਉਂਦੇ ਨੇ। ਉਹਨਾਂ 'ਚ ਹਿੰਦੁਸਤਾਨ ਯੂਨੀਲੀਵਰ ਆ, ਪੀ ਐਂਡ ਜੀ ਆ, ਬਹੁਤ ਵੱਡੇ ਦੁਨੀਆ ਦੇ ਨਾਮ ਆ, ਬਹੁਤ ਵੱਡੀਆਂ ਦੁਨੀਆ ਦੀਆਂ ਮਲਟੀਨੈਸ਼ਨਲ ਕੰਪਨੀਆਂ ਨੇ ਜਿਨ੍ਹਾਂ ਨੂੰ ਆਪਣੀਆਂ ਪ੍ਰੋਡਕਟ ਬਣਾਉਣ ਦੇ ਲਈ ਇਹਨਾਂ ਦੇ ਕੈਮੀਕਲਸ ਦੀ ਲੋੜ ਪੈਂਦੀ ਆ। ਤਾਂ ਮੈਂ ਤੁਹਾਨੂੰ ਫਿਰ ਇੱਕ ਵਾਰੀ ਤੁਹਾਨੂੰ ਮੈਂ ਇਹ ਨਹੀਂ ਕਹਿ ਰਿਹਾ ਕਿ ਹਾਂ ਤੁਸੀਂ ਇਹਨੂੰ ਖਰੀਦ ਲਓ, ਮਹੀਨੇ ਤੱਕ ਤੁਹਾਨੂੰ ਇੰਨੇ ਪਰਸੈਂਟ ਬਣ ਜਾਣਗੇ ਜਾਂ ਸਾਲ ਤੱਕ, ਉਹ ਮੈਨੂੰ ਪਤਾ ਹੀ ਨਹੀਂ ਹੈਗਾ, ਕਿਸੇ ਨੂੰ ਵੀ ਉਹ ਪਤਾ ਨਹੀਂ। ਮੈਂ ਤਾਂ ਤੁਹਾਨੂੰ ਸਿਰਫ ਇਹ ਕਹਿ ਰਿਹਾ ਕਿ ਜਿਵੇਂ ਉਹੀ ਪ੍ਰਾਪਰਟੀ ਡੀਲਰ ਦਾ ਕੰਮ ਆ ਕਿ ਪਲਾਟ ਦੇ ਬਾਰੇ ਦੱਸਣਾ ਕਿ ਹਾਂ ਇਹ ਪਲਾਟ ਮੈਨੂੰ ਵਧੀਆ ਲੱਗ ਰਿਹਾ, ਹੋ ਸਕਦਾ ਪੰਜਾਂ ਸਾਲਾਂ ਨੂੰ, ਦਸਾਂ ਸਾਲਾਂ ਨੂੰ, ਪੰਦਰਾਂ ਸਾਲਾਂ ਨੂੰ ਇਹ ਬਹੁਤ ਹੀ ਜ਼ਿਆਦਾ ਵਧੀਆ ਹੋ ਜਾਏ। ਜਿਵੇਂ ਆਪਾਂ ਕਹਿੰਦੇ ਹਾਂ ਕਿ ਸ਼ਹਿਰ ਦੇ ਵਿੱਚ ਇੱਕ ਪ੍ਰਾਪਰਟੀ ਆ ਕਿ ਦੇਖੋ ਜੀ ਇੱਕ ਖਾਲੀ ਪਲਾਟ ਪਿਆ, ਤੇ ਉਸ ਤਰ੍ਹਾਂ ਦਾ ਮੈਨੂੰ ਲੱਗ ਰਿਹਾ ਹੈ ਟਾਟਾ ਕੈਮੀਕਲ। ਤੇ ਮੈਂ ਸਿਰਫ ਇਹੀ ਸੋਚ ਰਿਹਾ ਇਸ ਕੰਪਨੀ ਬਾਰੇ ਕਿ ਹਾਂ ਗੋਇੰਗ ਫਾਰਵਰਡ ਪੰਜਾਂ ਸਾਲਾਂ ਨੂੰ, ਦਸਾਂ ਸਾਲਾਂ ਨੂੰ ਬਹੁਤ ਹੀ ਵੱਡੀ ਹੋ ਸਕਦੀ ਹੈ ਕੰਪਨੀ, ਇਸ ਤੋਂ ਵੀ ਜ਼ਿਆਦਾ ਇਹਨਾਂ ਦਾ ਜਿਹੜਾ ਕਾਰੋਬਾਰ ਹੈ ਉਹ ਵੱਧ ਜਾਣਾ ਵਾ। ਤੇ ਇੰਨਾ ਕੁ ਸੀ ਜੀ ਅੱਜ ਦਾ ਮੇਰਾ ਵੀਡੀਓ, ਇੰਨੀ ਕੁ ਸੀਗੀ ਇਹ ਗੱਲਬਾਤ ਅੱਜ ਦੀ, ਇਹ ਸੀਗੀ ਮੇਰੀ ਕੰਪਨੀ। ਤੇ ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕੰਪਨੀ ਦੇ ਨਾਲ।